ਸਤਿ ਸ਼੍ਰੀ ਅਕਾਲ, ਮੈਂ ਹਾਂ ਜਤਿੰਦਰ ਸਿੰਘ। ਜਦੋਂ ਤੁਸੀਂ tourist visa ਅਪਲਾਈ ਕਰਨਾ ਹੁੰਦਾ, ਉਸ ਟਾਈਮ ਤੁਹਾਨੂੰ ਫੰਡਸ ਚਾਹੀਦੇ ਹੁੰਦੇ ਨੇ। ਕਾਫੀ ਐਵੇਂ ਦੀ ਕੰਟਰੀਜ਼ ਨੇ ਜਿੱਥੇ ਫੰਡਸ ਦੀ ਰਿਕੁਆਇਰਮੈਂਟ ਰਹਿੰਦੀ ਹੈ ਤੇ ਫੰਡਸ ਵੀ ਤੁਹਾਡੇ ਚੰਗੇ ਹੋਣੇ ਚਾਹੀਦੇ ਆ। ਤੇ ਚੰਗੇ ਤੋਂ ਭਾਵ ਕਈਆਂ ਨੂੰ ਇਹ ਲੱਗਦਾ ਕਿ ਬਹੁਤ ਜ਼ਿਆਦਾ ਫੰਡਸ ਹੋਣ, 20-25 ਲੱਖ ਰੁਪਈਆ ਹੈਗਾ ਤਾਂ ਹੀ ਵੀਜ਼ਾ ਮਿਲਣਾ, ਜੇ ਘੱਟ ਫੰਡਸ ਨੇ ਵੀਜ਼ਾ ਨਹੀਂ ਮਿਲਣ ਵਾਲਾ। ਇਸ ਕਰਕੇ ਕਈ ਲੋਕ ਅਪਲਾਈ ਨਹੀਂ ਕਰਦੇ ਤੇ ਇਸ ਚੱਕਰ ਦੇ ਵਿੱਚ ਉਹ ਐਵੇਂ ਦੇ ਟਰੈਵਲ ਏਜੰਟ ਕੋਲ ਜਾਂਦੇ ਆ ਜਿਹੜੇ ਆਪਣੇ ਕੋਲੋਂ ਫੰਡ ਸ਼ੋ ਕਰਕੇ ਤੁਹਾਡੀ ਫਾਈਲ ਲਾ ਰਹੇ ਹੁੰਦੇ ਨੇ ਤੇ ਉਸੇ ਚੀਜ਼ ਦਾ ਉਹ 10 ਲੱਖ ਰੁਪਏ ਤੁਹਾਡੇ ਕੋਲੋਂ ਲੈ ਰਹੇ ਨੇ ਵੀਜ਼ਾ ਅਪਲਾਈ ਕਰਵਾਉਣ ਦਾ। ਤੇ ਜਿਹੜਾ ਵੀਜ਼ਾ ਤੁਹਾਨੂੰ ਜਿਹੜਾ ਬਹੁਤ ਸਸਤੇ 'ਚ ਮਿਲ ਸਕਦਾ ਹੈ, ਉਹਦੇ ਲਈ ਤੁਹਾਨੂੰ 10 ਤੋਂ 15 ਲੱਖ ਰੁਪਈਆ ਦੇਣਾ ਪੈ ਜਾਂਦਾ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੰਨੀ ਰਿਕੁਆਇਰਮੈਂਟ ਐਕਚੁਅਲ ਵਿੱਚ ਹੈਗੀ ਹੈ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਣਾ। ਤੇ ਜੇ ਤੁਸੀਂ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਰੱਖੋ ਕਿ ਐਵੇਂ ਦੀ ਹੋਰ ਅਪਡੇਟਡ ਇਨਫੋਰਮੇਸ਼ਨ ਜੋ ਹੁੰਦੀ ਹੈ ਤੁਹਾਡੇ ਤੱਕ ਪਹੁੰਚਦੀ ਰਹੇ। ਕਾਫੀ ਲੋਕਾਂ ਦਾ ਡਾਊਟ ਰਹਿੰਦਾ ਹੈ ਕਿ ਜੇ ਤੁਹਾਡੇ ਫੰਡਸ ਜਿਹੜੇ ਨੇ ਉਹ ਜੇ 15-20 ਲੱਖ ਜਾਂ 25 ਲੱਖ ਨਹੀਂ ਹੈਗੇ ਤਾਂ ਤੁਸੀਂ ਵੀਜ਼ਾ ਨਹੀਂ ਲੈ ਸਕਦੇ। ਬਿਲਕੁਲ ਝੂਠੀ ਗੱਲ ਹੈ, ਇੰਨੇ ਫੰਡਸ ਨਹੀਂ ਚਾਹੀਦੇ ਹੁੰਦੇ। ਭਾਵੇਂ ਤੁਸੀਂ ਵੀਜ਼ਾ ਯੂਕੇ ਦਾ ਲੈਣਾ ਹੈ, ਭਾਵੇਂ ਆਸਟ੍ਰੇਲੀਆ ਲੈਣਾ ਹੈ, ਭਾਵੇਂ ਕੈਨੇਡਾ ਦਾ ਲੈਣਾ, ਭਾਵੇਂ ਕਿਸੇ ਸ਼ੈਂਗਨ ਕੰਟਰੀਜ਼ ਦਾ ਲੈਣਾ ਹੈ। ਈਵਨ ਤੁਸੀਂ ਜਾਪਾਨ ਤੇ ਸਾਊਥ ਕੋਰੀਆ ਦਾ ਵੀਜ਼ਾ ਲੈਣਾ ਹੈ, ਤੁਹਾਨੂੰ 15-20 ਲੱਖ ਰੁਪਈਆ ਫੰਡ ਸ਼ੋ ਕਰਨ ਦੀ ਲੋੜ ਨਹੀਂ ਹੁੰਦੀ। ਐਕਚੁਅਲ 'ਚ ਫੰਡ ਚਾਹੀਦੇ ਕਿੰਨੇ ਆ? ਪਹਿਲੀ ਜਿਹੜੀ ਰਿਕੁਆਇਰਮੈਂਟ ਤੁਸੀਂ ਪੂਰੀ ਕਰਨੀ ਹੁੰਦੀ ਹੈ, ਉਹ ਰਿਕੁਆਇਰਮੈਂਟ ਤੁਹਾਡੀ ਹੈ ਕਿ ਜਿਹੜਾ ਤੁਹਾਡਾ ਟਰੈਵਲ ਐਕਸਪੈਂਸ ਹੋਣ ਵਾਲਾ ਹੈ, ਇੱਕ ਤਾਂ ਤੁਸੀਂ ਉਹਦੀ ਰਿਕੁਆਇਰਮੈਂਟ ਪੂਰੀ ਕਰੋਗੇ। ਉਹ ਰਿਕੁਆਇਰਮੈਂਟ ਇੰਨੀ ਜ਼ਿਆਦਾ ਨਹੀਂ ਹੁੰਦੀ। ਮੰਨ ਲਓ ਤੁਸੀਂ ਆਸਟ੍ਰੇਲੀਆ ਟਰੈਵਲ ਕਰਨਾ ਹੈ, ਆਸਟ੍ਰੇਲੀਆ ਟਰੈਵਲ ਤੁਸੀਂ ਇਕੱਲੇ ਟਰੈਵਲ ਕਰ ਰਹੇ ਹੋ ਤਾਂ ਤੁਹਾਡੀ ਕੋਸਟ ਜਿਹੜੀ ਹੈ 2 ਲੱਖ 2.5 ਲੱਖ ਰੁਪਏ ਜਾਣ ਵਾਲੀ ਹੈ। ਕੈਨੇਡਾ ਟਰੈਵਲ ਕਰੋਗੇ, ਤੁਹਾਡੀ ਕੋਸਟ ਜਿਹੜੀ ਹੈ 2-2.5 ਲੱਖ ਰੁਪਏ ਆਏਗੀ। ਸ਼ੈਂਗਨ ਟਰੈਵਲ ਕਰੋਗੇ, ਤੁਹਾਡੀ 1.75 ਲੱਖ ਤੋਂ ਲੈ ਕੇ 2 ਲੱਖ ਦੇ ਵਿੱਚ ਆਏਗੀ। ਤੁਸੀਂ ਜਾਪਾਨ, ਸਾਊਥ ਕੋਰੀਆ ਟਰੈਵਲ ਕਰੋਗੇ, 1.5 ਲੱਖ ਦੇ ਆਸ-ਪਾਸ ਆਏਗੀ। ਇਸ ਤਰੀਕੇ ਨਾਲ ਹਰੇਕ ਕੰਟਰੀਜ਼ ਦੇ ਵਿੱਚ ਜਿਹੜੀ ਕੋਸਟ ਹੈ ਉਹ ਡਿਫਰੈਂਟ ਆਉਂਦੀ ਹੈ ਤੇ ਇਹ ਕੋਸਟ ਜਿਹੜੀ ਹੈ ਤਾਂ ਤੁਸੀਂ ਕਵਰ ਕਰਨੀ ਹੀ ਕਰਨੀ ਹੈ, ਜਿਹਦੇ ਨਾਲ ਵੀਜ਼ਾ ਅਫਸਰ ਨੂੰ ਇਹ ਪ੍ਰੂਫ ਹੁੰਦਾ ਕਿ ਤੁਹਾਡੇ ਕੋਲ ਟਰੈਵਲ ਕਰਨ ਲਈ ਕੋਸਟ ਹੈਗੀ ਹੈ। ਬਟ ਗੱਲ ਹੁਣ ਇਹ ਨਹੀਂ ਹੈ ਕਿ ਤੁਸੀਂ ਇੰਨੇ ਹੀ ਫੰਡ ਸ਼ੋ ਕਰੋ ਕਿ ਤੁਹਾਨੂੰ ਵੀਜ਼ਾ ਮਿਲ ਜੇ। ਕਈ ਲੋਕ ਇਹ ਵੀ ਗਲਤੀ ਕਰਦੇ ਆ ਕਿਉਂਕਿ ਕੁਝ ਵੈਬਸਾਈਟ ਤੇ ਇਹ ਚੀਜ਼ ਵੀ ਲਿਖੀ ਹੁੰਦੀ ਹੈ ਕਿ ਜਿਹੜੀ ਤੁਹਾਡੀ ਟਰੈਵਲ ਕੋਸਟ ਹੈ ਤੇ ਨਾਲ ਦੀ ਨਾਲ ਉੱਥੇ ਜਿਹੜੇ ਖਰਚੇ ਹੋ ਰਹੇ ਨੇ, ਇਹ ਕੋਸਟ ਜਿਹੜੀ ਹੈ ਤੁਹਾਡੀ ਕਵਰ ਅਪ ਹੋਣੀ ਚਾਹੀਦੀ ਹੈ। ਤੇ ਜੇ ਇਹਦੀ ਗੱਲ ਕਰਦੇ ਹਾਂ, ਬਹੁਤ ਥੋੜ੍ਹੀ ਹੈ ਜਿਹੜੀ ਮੈਂ ਤੁਹਾਨੂੰ ਹੁਣੇ ਦੱਸੀ ਹੈ। ਬਟ ਗੱਲ ਇਹ ਹੈ ਕਿ ਇਹਦੇ ਨਾਲ ਤੁਸੀਂ ਕੋਸਟ ਤਾਂ ਕਵਰ ਅਪ ਕਰ ਗਏ, ਲੇਕਿਨ ਗੱਲ ਹੁਣ ਆਉਂਦੀ ਹੈ ਤੁਹਾਡੇ ਫਾਈਨੈਂਸ਼ੀਅਲ ਸਟੇਟਸ ਦੀ ਵੀ ਕਿ ਤੁਹਾਡੇ ਕੋਲ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਜ਼ਰੂਰ ਹੈਗੇ ਹੋ ਕਿ ਤੁਸੀਂ ਉੱਥੋਂ ਵਾਪਸ ਵੀ ਆਓਗੇ, ਕਿਉਂਕਿ ਵੀਜ਼ਾ ਅਫਸਰ ਨੇ ਇਹ ਚੀਜ਼ ਵੀ ਵੇਖਣੀ ਹੈ ਕਿ ਤੁਸੀਂ ਮਹੀਨੇ ਦਾ ਕਮਾਉਂਦੇ ਕਿੰਨਾ ਹੋ, ਖਰਚਣ ਕਿੰਨਾ ਜਾ ਰਹੇ ਹੋ ਤੇ ਖਰਚਣ ਤੋਂ ਬਾਅਦ ਤੁਹਾਡੇ ਕੋਲ ਪੈਸੇ ਕਿੰਨੇ ਬਚ ਰਹੇ ਨੇ। ਤੇ ਇਸੇ ਪੁਆਇੰਟ ਨੂੰ ਦੇਖਦੇ ਹੋਏ ਜਿਹੜੀ ਤੁਹਾਡੀ ਕੋਸਟ ਦੀ ਜਿਹੜੀ ਹੈ ਉਹਦੇ ਨਾਲੋਂ ਡਬਲ ਤੋਂ ਵੀ ਥੋੜ੍ਹੀ ਵੱਧ ਹੋਣੀ ਚਾਹੀਦੀ ਹੈ। ਮੰਨ ਲਓ ਹੁਣ ਆਪਾਂ ਗੱਲ ਕਰੀਏ ਆਸਟ੍ਰੇਲੀਆ ਟਰੈਵਲ ਕਰਨ ਦੀ, ਤੇ ਆਸਟ੍ਰੇਲੀਆ ਟਰੈਵਲ ਕਰਨ ਦਾ ਤੁਹਾਡੀ 2.5 ਲੱਖ ਕੋਸਟ ਆ ਰਹੀ ਹੈ ਮੈਕਸੀਮਮ। ਹੁਣ ਇਹਦਾ ਡਬਲ ਹੋ ਗਿਆ 5 ਲੱਖ ਰੁਪਈਆ, ਬਟ 5 ਲੱਖ ਨਹੀਂ ਸ਼ੋ ਕਰਨਾ ਖਾਲੀ, ਤੁਸੀਂ ਲਗਭਗ 7 ਲੱਖ ਰੁਪਈਆ ਸ਼ੋ ਕਰਨਾ ਹੈ।
ਇਸ ਕੈਲਕੂਲੇਸ਼ਨ ਦੇ ਅਕੋਰਡਿੰਗ ਤੁਸੀਂ ਰੱਖੋ। ਜੇ ਹੁਣ ਜਾਪਾਨ ਦੀ ਕੋਸਟ 1.5 ਲੱਖ ਆ ਰਹੀ ਹੈ ਤਾਂ ਤੁਸੀਂ 5 ਲੱਖ ਫੰਡਿੰਗ ਸ਼ੋਅ ਕਰੋ। ਜੇ ਸਾਊਥ ਕੋਰੀਆ 'ਚ ਕੋਸਟ 1.5 ਲੱਖ ਦੇ ਆਸ-ਪਾਸ ਆ ਰਹੀ ਹੈ, ਫੰਡਿੰਗ ਤੁਸੀਂ 5 ਲੱਖ ਸ਼ੋਅ ਕਰੋ। ਇਸੇ ਤਰੀਕੇ ਨਾਲ ਨਿਊਜ਼ੀਲੈਂਡ ਦੀ ਜਿਹੜੀ ਕੋਸਟ ਹੈ, ਉਹ ਲਗਭਗ 2.5 ਲੱਖ ਚਲੀ ਜਾਂਦੀ ਹੈ, ਤਾਂ ਉੱਥੇ ਵੀ ਤੁਸੀਂ 7 ਲੱਖ ਫੰਡਿੰਗ ਸ਼ੋਅ ਕਰੋਗੇ। ਕੈਨੇਡਾ ਦੇ ਵਿੱਚ ਵੀ ਲਗਭਗ ਇੰਨੀ ਚਲੀ ਜਾਂਦੀ ਹੈ। ਸ਼ੈਂਗਨ 'ਚ ਕੋਸਟ ਥੋੜ੍ਹੀ ਘੱਟ ਹੁੰਦੀ ਹੈ, ਉੱਥੇ ਤੁਸੀਂ 6 ਲੱਖ ਦੀ ਫੰਡਿੰਗ ਵੀ ਸ਼ੋਅ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਇੰਨਾ ਫੰਡਸ ਤੁਹਾਡੀ ਬੈਂਕ ਸਟੇਟਮੈਂਟ ਦੇ ਵਿੱਚ ਹੋਣਾ ਜ਼ਰੂਰੀ ਹੈ। ਬਟ ਗੱਲ ਸਿਰਫ ਫੰਡਸ ਦੀ ਨਹੀਂ ਆਉਂਦੀ। ਫੰਡਸ ਕਈਆਂ ਕੋਲ ਇਹ ਵੀ ਕਈਆਂ ਨੂੰ ਲੱਗਦਾ ਕਿ ਫੰਡਸ ਤਾਂ ਹੈਗੇ ਨੇ। ਹੁਣ ਕਈ ਵਾਰ ਇੱਕ ਕਈਆਂ ਦੀ ਕੁਐਰੀਜ਼ ਹੁੰਦੀ ਹੈ ਕਿ ਮੇਰੇ ਕੋਲ ਫੰਡਸ ਤਾਂ 10 ਤੋਂ 15 ਲੱਖ ਰੁਪਈਆ ਪਿਆ ਹੋਇਆ, ਬਟ ਇਨਕਮ ਪ੍ਰੂਫ ਨਹੀਂ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜੇ ਅਸੀਂ ਫੰਡ 10-15 ਲੱਖ ਰੁਪਈਆ ਸ਼ੋਅ ਕਰ ਦਾਂਗੇ ਤਾਂ ਵੀਜ਼ਾ ਆਫਿਸਰ ਸਾਨੂੰ ਵੀਜ਼ਾ ਦੇ ਦੇਗਾ, ਕਿਉਂਕਿ ਫੰਡਸ ਹੈਗੇ ਨੇ। ਬਟ ਫੰਡਸ ਦੇ ਨਾਲ ਓਨਲੀ ਵੀਜ਼ਾ ਨਹੀਂ ਆਉਂਦਾ, ਕਿਉਂਕਿ ਵੀਜ਼ਾ ਲੈਣ ਲਈ ਤੁਹਾਨੂੰ ਹੋਰ ਚੀਜ਼ਾਂ ਤੇ ਵੀ ਕੰਮ ਕਰਨਾ ਪੈਣਾ। ਵੀਜ਼ਾ ਅਫਸਰ ਨੂੰ ਵਿਖਾਉਣਾ ਪੈਣਾ ਕਿ ਤੁਹਾਡੇ ਕੋਲ ਵਾਪਿਸ ਆਉਣ ਦੇ ਰੀਜ਼ਨਸ ਕੀ ਨੇ, ਕਿਉਂਕਿ ਵੀਜ਼ਾ ਸਿਰਫ ਇਸੇ ਬੇਸ ਤੇ ਮਿਲਦਾ ਕਿ ਤੁਹਾਡੇ ਕੋਲ ਵਾਪਿਸ ਆਉਣ ਦੇ ਰੀਜ਼ਨਸ ਹੋਣੇ ਚਾਹੀਦੇ ਨੇ। ਜੇ ਤੁਹਾਡੇ ਕੋਲ ਵਾਪਿਸ ਆਉਣ ਦੇ ਸਟਰੋਂਗ ਰੀਜ਼ਨ ਨਹੀਂ ਹੈਗੇ, then ਮਤਲਬ ਤੁਹਾਨੂੰ ਵੀਜ਼ਾ ਦੇ ਚਾਂਸ ਬਿਲਕੁਲ ਘੱਟ ਨੇ। ਵੀਜ਼ਾ ਅਫਸਰ ਹਮੇਸ਼ਾ ਇਹ ਦੇਖਦਾ ਹੈ ਕਿ ਜਿਹਨੂੰ ਅਸੀਂ ਵੀਜ਼ਾ ਦੇਣ ਜਾ ਰਹੇ ਹਾਂ, ਜਿਹਨੂੰ tourist visa ਦੇ ਰਹੇ ਹਾਂ, ਜੋ ਪਰਸਨ ਸਾਡੇ ਦੇਸ਼ ਵਿੱਚ ਘੁੰਮਣ ਆ ਰਿਹਾ, ਕਿਤੇ ਇਹਦਾ ਪਰਪਸ ਇੱਥੇ ਆ ਕੇ ਜੌਬ ਅਪਲਾਈ ਕਰਕੇ ਇੱਥੇ ਰੁਕਣ ਦਾ ਤੇ ਨਹੀਂ, ਕਿਸੇ ਤਰੀਕੇ ਨਾਲ ਸਾਡੇ ਦੇਸ਼ ਵਿੱਚ ਆ ਕੇ ਅਸਾਈਲਮ ਪਾਉਣ ਦਾ ਤੇ ਨਹੀਂ, ਅਸਾਈਲਮ ਪਾ ਕੇ ਕਿਤੇ ਸਾਡੇ ਤੇ ਇਹ ਪ੍ਰੋਬਲਮ ਨਾ ਬਣ ਜੇ, ਸਾਨੂੰ ਆਪਣੀ ਜੇਬ 'ਚੋਂ ਪੈਸੇ ਨਾ ਦੇਣੇ ਪੈਣ। ਇਸ ਕਰਕੇ ਉਹ ਇਹਨਾਂ ਚੀਜ਼ਾਂ ਤੇ ਸਟ੍ਰਿਕਟ ਹੁੰਦੇ ਜਾ ਰਹੇ ਨੇ। ਤੇ ਅਸੀਂ ਦੇਖਿਆ ਪਿਛਲੇ ਕੁਝ ਟਾਈਮ ਦੇ ਵਿੱਚ ਨਾਰਥ ਇੰਡੀਆ ਤੋਂ ਜਾਣ ਵਾਲੇ ਲੋਕਾਂ ਦੀ ਮੈਕਸੀਮਮ ਗਿਣਤੀ ਜਿਹੜੀ ਹੋ ਰਹੀ ਹੈ, ਉੱਥੇ ਜਾ ਕੇ ਰੁਕਣ ਦੀ ਹੋ ਰਹੀ ਹੈ, ਉਸ ਤੋਂ ਬਾਅਦ ਅਸਾਈਲਮ ਪਾਉਣ ਦੀ ਹੋ ਰਹੀ ਹੈ। ਅਸਾਈਲਮ ਪਾਉਣ ਨਾਲ ਤੁਹਾਡੇ ਜਿਹੜੀ ਹੈ ਖਰਚੇ ਜਿਹੜੇ ਨੇ ਉਸ ਗੌਰਮੈਂਟ ਤੇ ਚਲੇ ਜਾਂਦੇ, ਉਹਨਾਂ ਨੂੰ ਪੈਸੇ ਦੇਣੇ ਪੈਂਦੇ ਨੇ। ਫਿਰ ਉਸ ਤੋਂ ਬਾਅਦ ਕਾਫੀ ਜਿਹੜੀ ਹੈ ਫੈਸਿਲਿਟੀਜ਼ ਦੇਣੀਆਂ ਪੈਂਦੀਆਂ ਨੇ, ਜਿਹਦੇ ਕਰਕੇ ਉਹਨਾਂ ਦੀ ਜਿਹੜੇ ਬਜਟਸ ਨੇ ਉਹ ਕਾਫੀ ਵੱਧ ਜਾਂਦੇ, ਤੇ ਇਸ ਚੀਜ਼ ਤੋਂ ਉਹਨਾਂ ਨੂੰ ਪ੍ਰੋਬਲਮ ਹੋ ਰਹੀ ਹੈ। ਉੱਥੋਂ ਦੇ ਜਿਹੜੇ ਟੈਕਸ ਪੇਅਰ ਨੇ, ਉਹ ਵੀ ਇਸ ਚੀਜ਼ ਨੂੰ ਇਸ਼ੂ ਕਰ ਰਹੇ ਨੇ। ਜਿਵੇਂ ਹੁਣ ਕਾਫੀ ਕੰਟਰੀਜ਼ ਤੁਸੀਂ ਦੇਖਿਆ ਹੋਏ, ਜਦੋਂ ਵੀ VOTING ਹੁੰਦੀ ਹੈ, ਇਮੀਗ੍ਰੇਸ਼ਨ ਦਾ ਮੁੱਦਾ ਹਮੇਸ਼ਾ ਅੱਗੇ ਰਹਿੰਦਾ। ਉਹਦਾ ਕਾਰਨ ਹੈ ਕਿਉਂਕਿ ਉਹਨਾਂ ਲੋਕਾਂ ਦਾ ਟੈਕਸ ਦਾ ਪੈਸਾ ਜਿਹੜਾ ਅਸਾਈਲਮ ਸੀਕਰ ਨੂੰ ਜਾ ਰਿਹਾ, ਜਿਨ੍ਹਾਂ ਨੂੰ ਵਾਕਿਆ ਦੇ ਵਿੱਚ ਇੰਡੀਆ 'ਚ ਖਤਰਾ ਕੋਈ ਨਹੀਂ ਹੈਗਾ, ਬਟ ਉਹ ਸਿਰਫ ਕੀ ਹੈ, ਇੱਕ ਰਾਹ ਸੌਖਾ ਬਣਾਉਣਾ ਚਾਹੁੰਦੇ ਨੇ ਕਿ ਜਿਹਦੇ ਨਾਲ ਉਹਨਾਂ ਲਈ ਸੁਖਿਆਈ ਹੋ ਸਕੇ। ਬਟ ਗੱਲ ਹੁਣ ਇਹੀ ਹੈ ਕਿ ਉਹਦੇ ਨਾਲ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਵੀਜ਼ਾ ਲੈਣ 'ਚ ਪ੍ਰੋਬਲਮ ਹੋ ਜਾਂਦੀ, ਜਿਹੜਾ ਜੈਨੂਅਨ ਟਰੈਵਲਰ ਹੈ ਉਹਨੂੰ ਵੀ ਪ੍ਰੋਬਲਮ ਹੋ ਰਹੀ ਹੈ। ਤੇ ਗਲਤੀ ਕਿਹਦੀ ਹੈ? ਗਲਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਉੱਥੇ ਜਾ ਕੇ ਅਸਾਈਲਮ ਪਾਉਂਦੇ ਨੇ, ਜਿਹੜੇ ਘੁੰਮਣ ਜਾਂਦੇ ਆ ਬਟ ਉੱਥੇ ਰੁਕ ਜਾਂਦੇ ਨੇ। ਇਸ ਤਰੀਕੇ ਨਾਲ ਜਿਹੜਾ ਹੈ ਕਿ ਉਹਨਾਂ ਨੂੰ ਪ੍ਰੋਬਲਮਸ ਹੁੰਦੀਆਂ ਨੇ, ਇਸ ਕਰਕੇ ਉਹ ਸਟ੍ਰਿਕਟ ਹੁੰਦੇ ਜਾ ਰਹੇ ਨੇ। ਇਸ ਕਰਕੇ ਜੇ ਤੁਸੀਂ ਵੀਜ਼ਾ ਲੈਣਾ, ਆਪਣੀ ਫਾਈਨੈਂਸ਼ੀਅਲ ਸਟੇਟਸ ਜਿਹੜੇ ਆ ਤੁਹਾਨੂੰ ਸਟਰੋਂਗ ਦਿਖਾਣੇ ਪੈਣਗੇ, ਆਪਣੀ ਬੈਂਕ ਸਟੇਟਮੈਂਟ ਜਿਹੜੀ ਆ ਸਟਰੋਂਗ ਦਿਖਾਣੀ ਪਏਗੀ। ਬੈਂਕ ਸਟੇਟਮੈਂਟ ਨੂੰ ਸਟਰੋਂਗ ਦਿਖਾਉਣ ਦਾ ਮੈਂ ਤਰੀਕਾ ਦੱਸਿਆ ਕਿ ਫੰਡਸ ਵਧੀਆ ਹੋਣ, ਫਿਰ ਤੁਹਾਡੀ ਇਨਕਮ ਪ੍ਰੂਫ ਵਧੀਆ ਹੋਣ, ਜਿਹੜੇ ਅਕਾਊਂਟ ਸੈਲਰੀ ਆ ਰਹੀ ਹੈ ਸੈਲਰੀ ਵਧੀਆ ਆ ਰਹੀ ਹੋਵੇ, ਫਿਰ ਜਿਹੜਾ ਫੰਡਸ ਹੈ ਜੇ ਉਹ ਪੁਰਾਣਾ ਹੈ ਫਿਰ ਉਹਦੇ ਚਾਂਸ ਤੁਹਾਡੇ ਲਈ ਹੋਰ ਵਧਾ ਦਿੰਦਾ ਵੀਜ਼ਾ ਦੇ।
ਇਹਦੇ ਨਾਲ ਤੁਹਾਡੀ ਜਿਹੜੀ ਹੈ ਬੈਂਕ ਸਟੇਟਮੈਂਟ ਹੋਰ ਸਟਰੋਂਗ ਲੱਗਦੀ ਹੈ। ਤੇ ਜਦੋਂ ਬੈਂਕ ਸਟੇਟਮੈਂਟ ਲਾਉਣੀ ਹੈ, ਮਿਨੀਮਮ 3 ਮੰਥ ਦੀ ਜ਼ਰੂਰ ਲਾਓ। ਬਾਕੀ ਹਰੇਕ ਕੰਟਰੀਜ਼ ਦੀ ਰਿਕੁਆਇਰਮੈਂਟ ਵੱਖਰੀ ਹੁੰਦੀ ਹੈ। ਕੁਝ ਕੰਟਰੀਜ਼ ਐਵੇਂ ਦੀਆਂ ਜਿਹੜੀ 6 ਮੰਥ ਦੀ ਬੈਂਕ ਸਟੇਟਮੈਂਟ ਮੰਗਦੀਆਂ ਨੇ, ਕੁਝ ਕੰਟਰੀਜ਼ ਐਵੇਂ ਦੀਆਂ ਜਿਹੜੀ 3 ਮੰਥ ਦੀ ਸਟੇਟਮੈਂਟ ਦੇ ਨਾਲ ਵੀ ਫਾਈਲ ਲੈ ਲੈਂਦੀ ਹੈ। ਮੈਂ ਤੁਹਾਨੂੰ ਰਿਕਮੈਂਡ ਕਰਦਾ ਕਿ ਮੈਕਸਿਮਮ ਕੰਟਰੀਜ਼ ਦੇ ਵਿੱਚ 6 ਮੰਥ ਦੀ ਸਟੇਟਮੈਂਟ ਜ਼ਰੂਰ ਲਾਓ। ਇਹ ਜ਼ਰੂਰੀ ਨਹੀਂ ਕਿ ਤੁਹਾਡਾ ਪੈਸਾ 6 ਮਹੀਨੇ ਤੋਂ ਹੀ ਉਸ ਜਿਹੜੀ ਹੈ ਸਟੇਟਮੈਂਟ ਦੇ ਵਿੱਚ ਸ਼ੋਅ ਹੋ ਰਿਹਾ ਹੋਵੇ। ਫੰਡਸ ਤੁਹਾਡੇ ਭਾਵੇਂ ਬਾਅਦ ਚ ਵੀ ਆਏ ਨੇ, ਬਟ ਆਪਣੀ ਸਟੇਟਮੈਂਟ 6 ਮਹੀਨੇ ਦੀ ਵੀ ਲਾ ਸਕਦੇ ਹੋ। ਉਹਦੇ ਨਾਲ ਕੀ ਬੈਨੀਫਿਟ ਹੁੰਦਾ ਹੈ? ਤੁਹਾਡੇ ਵੀਜ਼ਾ ਦੇ ਚਾਂਸ ਜਿਹੜੇ ਆ ਵੱਧਦੇ ਆ। ਵੀਜ਼ਾ ਅਫਸਰ ਇਹ ਨਹੀਂ ਕਹਿੰਦਾ ਕਿ ਤੁਸੀਂ 6 ਮਹੀਨੇ ਹੋਲਡ ਰੱਖੋ ਪੈਸਾ, ਫਿਰ ਅਪਲਾਈ ਕਰੋ, ਐਵੇਂ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਕੁਝ ਕੰਟਰੀਜ਼ ਦੇ ਵਿੱਚ ਜ਼ਰੂਰ ਕੁਐਸਚਨ ਮਾਰਕ ਹੁੰਦਾ, ਜਿਵੇਂ ਯੂਕੇ ਹੈ। ਯੂਕੇ ਤੁਹਾਡੇ ਕੋਲ 6 ਮਹੀਨੇ ਦਾ ਰਿਕਾਰਡ ਮੰਗੇਗਾ। ਉਹ ਪੁੱਛੇਗਾ ਕਿ 6 ਮਹੀਨੇ ਦੇ ਵਿੱਚ ਜਿਹੜਾ ਤੁਸੀਂ ਪੈਸਾ ਪਾਇਆ ਹੈ, ਕਿੱਥੋਂ ਆਇਆ ਹੈ? ਜੇ ਤੁਸੀਂ ਉਹਦੇ ਪ੍ਰੂਫ ਦੇ ਸਕਦੇ ਹੋ, ਮੰਨ ਲਓ ਤੁਸੀਂ ਕੋਈ ਪਲਾਟ ਵੇਚਿਆ, ਪਲਾਟ ਵੇਚ ਕੇ ਤੁਹਾਡੇ ਕੋਲ ਪੈਸਾ ਆਇਆ ਹੈ, ਬਿਲਕੁਲ ਤੁਸੀਂ ਨਵਾਂ ਪੈਸਾ ਦਿਖਾ ਸਕਦੇ ਹੋ, ਨਵਾਂ ਪੈਸਾ ਵਿਖਾਓ, ਬਟ ਪਲਾਟ ਵੇਚੇ ਦਾ ਪ੍ਰੂਫ ਨਾਲ ਦੇ ਦਿਓ ਕਿ ਤੁਸੀਂ ਕੋਈ ਪਲਾਟ ਵੇਚਿਆ, ਉਹਦਾ ਪੈਸਾ ਤੁਹਾਡੇ ਅਕਾਊਂਟ 'ਚ ਆਇਆ ਹੈ। ਉਹ ਪ੍ਰੂਫ ਤੁਹਾਡੇ ਮੰਨੇ ਜਾਣਗੇ, ਉਹ ਵੈਲਿਡ ਹੋਣਗੇ। ਕੋਈ ਰਿਕੁਆਇਰਮੈਂਟ ਨਹੀਂ ਕਿ ਤੁਸੀਂ 6 ਮਹੀਨੇ ਪੁਰਾਣਾ ਦਿਖਾਣਾ, ਪਰ ਬੈਂਕ ਸਟੇਟਮੈਂਟ ਤੁਸੀਂ 6 ਮਹੀਨੇ ਤੱਕ ਦੀ ਲਾ ਸਕਦੇ ਹੋ। ਬਟ ਕੁਝ ਕੰਟਰੀਜ਼ ਦੇ ਵਿੱਚ 3 ਮਹੀਨੇ ਦੀ ਬੈਂਕ ਸਟੇਟਮੈਂਟ ਵੀ ਓਕੇ ਹੁੰਦੀ ਹੈ, ਚੱਲਦੀ ਹੈ, ਬਟ ਮੇਰੀ ਰਿਕਮੈਂਡੇਸ਼ਨ ਹੈ 6 ਮਹੀਨੇ ਦੀ ਸਟੇਟਮੈਂਟ ਲਾਓ। ਇਹ ਨਾ ਸੋਚੋ ਕਿ ਪੁਰਾਣਾ ਪੈਸਾ ਪਿਆ ਤਾਂ ਹੀ ਵੀਜ਼ਾ ਆਉਣਾ, ਐਵੇਂ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਤੇ ਜਦੋਂ ਤੁਸੀਂ ਆਪਣੀ ਬੈਂਕ ਸਟੇਟਮੈਂਟ ਸਬਮਿਟ ਕਰਦੇ ਹੋ, ਉਹਦੇ ਨਾਲ ਆਪਣਾ ਬੈਲੈਂਸ ਸਰਟੀਫਿਕੇਟ ਜ਼ਰੂਰ ਲਾਓ। ਬੈਲੈਂਸ ਸਰਟੀਫਿਕੇਟ ਜਿਹੜਾ ਉਸੇ ਬੈਂਕ ਤੋਂ ਤੁਹਾਡਾ ਇਸ਼ੂ ਹੁੰਦਾ, ਉਹਦੇ ਥੱਲੇ ਮੈਨੇਜਰ ਦੀ ਜਿਹੜੀ ਹੈ ਐਟਲੀਸਟ ਜਿਹੜੀ ਹੈ ਸਟੈਂਪ ਤੇ ਸਾਈਨ ਹੋਇਆ ਹੋਵੇ ਤੇ ਜ਼ਿਆਦਾ ਵਧੀਆ ਹੋਏਗਾ ਜੇ ਉਹਦੇ ਥੱਲੇ ਮੈਨੇਜਰ ਦਾ ਕੰਟੈਕਟ ਨੰਬਰ ਤੇ ਈਮੇਲ ਆਈਡੀ ਹੈਗੀ ਹੈ, ਜੇ ਐਮਬੈਸੀ ਵੈਰੀਫਾਈ ਕਰਨਾ ਚਾਹੇ ਤਾਂ ਵੈਰੀਫਾਈ ਵੀ ਕਰ ਸਕੇ। ਤੇ ਉਹ ਚੀਜ਼ ਤੁਸੀਂ ਨਾਲ ਕਰ ਸਕਦੇ ਹੋ, ਬਟ ਇਹ ਜ਼ਰੂਰੀ ਨਹੀਂ ਹੈ ਕਿ ਉੱਥੇ ਨੰਬਰ ਤੇ ਈਮੇਲ ਹੋਵੇ, ਬਟ ਹੋਵੇ ਤਾਂ ਵਧੀਆ ਗੱਲ ਹੈ। ਤੁਸੀਂ ਰਿਕੁਐਸਟ ਕਰ ਸਕਦੇ ਹੋ ਬੈਂਕ ਨੂੰ ਕਿ ਇਹ ਚੀਜ਼ ਜੇ ਉਹ ਕਰ ਦੇਣ ਤਾਂ ਤੁਹਾਡੇ ਲਈ ਉਹ ਜ਼ਿਆਦਾ ਬੈਨੀਫੀਸ਼ੀਅਲ ਹੋ ਸਕਦੀ ਹੈ। ਤੇ ਜੇ ਤੁਸੀਂ ਇਸ ਤਰੀਕੇ ਨਾਲ ਆਪਣੀ ਬੈਂਕ ਸਟੇਟਮੈਂਟ ਤੇ ਫੰਡਸ ਦਿਖਾਓਗੇ, ਤੁਹਾਡੇ ਵੀਜ਼ਾ ਦੇ ਚਾਂਸ ਜਿਹੜੇ ਹਾਈ ਰਹਿਣਗੇ। ਭਾਵੇਂ ਤੁਸੀਂ ਕਿਸੇ ਵੀ ਦੇਸ਼ 'ਚ ਵੀਜ਼ਾ ਲੈਣ ਜਾ ਰਹੇ ਹੋ, ਤੁਹਾਨੂੰ ਵੀਜ਼ਾ ਮਿਲ ਸਕਦਾ ਹੈ। ਤੇ ਐਵੇਂ ਦੀ ਹੋਰ ਇੰਪੋਰਟੈਂਟ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਫਿਰ ਇੱਕ ਨਵੇਂ ਵੀਡੀਓਜ਼ ਦੇ ਵਿੱਚ। ਸਤਿ ਸ਼੍ਰੀ ਅਕਾਲ।